ਤੇ ਸਾਡੇ ਕੋਲ 1962 ਦੀ ਮਸਾਫੀ ਹੈ, ਉਸ ਦੇ ਉੱਪਰ ਪੰਜਾਬੀ ਭਾਸ਼ਾ ਵਿੱਚ ਆੜਾ ਸੱਸਾ ਈੜੀ ਹਾਹਾ ਲਿਖਿਆ ਹੈ, ਇਸ ਦਾ ਮਤਲਬ ਕੀ ਹੈ?
ਹਾਂ, ਇਹ 'ਚ ਆੜਾ 1, ਆੜਾ 2, ਆੜਾ 3 ਇਹ ਸ਼ਬਦ ਪਾਏ ਹੁੰਦੇ ਨੇ, ਊੜਾ 1, ਊੜਾ 2।
ਜੀ
ਇਹਦਾ ਮਤਲਬ ਇਹ ਹੁੰਦਾ ਹੈ ਜਿਹੜੀਆਂ ਮਸਾਵੀਆਂ ਨੇ ਨਾ, ਉਹ ਕਰਮਵਾਰ ਲੱਗਦੀਆਂ ਨੇ।
ਜੀ
ਇਹ ਜਾਣੀ ਕਿ ਛਿਪ ਦੇ ਪਾਸੇ ਪਾਸੋਂ ਊੜਾ ਸ਼ੁਰੂ ਹੁੰਦਾ, ਹਾ ਹਾ ਜਿਹੜਾ ਜਾਣੀ ਕਿ ਚੜ੍ਹਦੇ ਪਾਸੇ ਵੱਲ ਨੂੰ ਜਾਈ ਜਾਂਦੇ ਨੇ।
ਜੀ ਜੀ।
ਉਹ ਮਸਾਵੀਆਂ ਦੀ ਜਾਣੀ ਕਿ ਤਰਤੀਬ ਰੱਖਣ ਵਾਸਤੇ ਜਦੋਂ ਨਕਸ਼ਾ ਬਣਾਉਣਾ, ਉਹ ਤਰਤੀਬ ਮੁਤਾਬਕ ਮਸਾਵੀਆਂ ਰੱਖ ਕੇ ਫਿਰ ਨਕਸ਼ਾ ਬਣਾਇਆ ਜਾਂਦਾ।
ਹਾਂਜੀ ਹਾਂ,
ਉਹਨੂੰ ਜਾਣੀ ਕਿ ਇਹ ਨਹੀਂ ਹੈਗਾ ਵੀ ਮਸਾਵੀਆਂ ਜਿਹੜੀ ਉੱਕੜ ਦੁੱਗੜ ਰੱਖ ਲਾਂਗੇ ਆਪਾਂ, ਉਹ ਮਸਾਵੀਆਂ ਜਾਣੀ ਕਿ ਨੰਬਰਵਾਰ ਰੱਖੀਆਂ ਹੋਈਆਂ ਹੁੰਦੀਆਂ ਨੇ, ਉਹ ਨੰਬਰ ਲੱਗੇ ਹੋਏ ਹੁੰਦੇ ਨੇ ਕਿਸਮ ਦੇ ਵੀ ਕਿਹੜੀ ਮਸਾਵੀ ਕਿੱਥੇ ਟਿਕੂ, ਕਿਹੜੀ ਕਿੱਥੇ ਟਿਕੂ, ਕਿਵੇਂ ਨਕਸ਼ਾ ਕਿਵੇਂ ਬਣੂਗਾ।
ਠੀਕ ਆ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਮਤਲਬ ਉਹਦੇ ਕਰਕੇ ਰੱਖਿਆ ਆ।
ਆਹ ਊੜਾ ਆੜਾ ਜਿਹੜੀ ਪਾਏ ਹੋਏ ਹੁੰਦੇ ਨੇ, ਸੱਸਾ ਹਾ ਹਾ, ਜਾਣੀ ਕਿ ਉਹਦੇ ਵੀ ਗਾਹਾਂ 1 2 3 ਹੁੰਦੇ ਨੇ। ਆੜੇ ਦੇ ਥੱਲੇ ਆੜੇ ਵਾਲੀਆਂ ਮਸਾਵੀਆਂ ਆਉਣਗੀਆਂ, ਊੜੇ ਥੱਲੇ ਊੜੇ ਵਾਲੀਆਂ ਆਉਣਗੀਆਂ, ਈੜੀ ਥੱਲੇ ਈੜੀ ਵਾਲੀਆਂ ਮਸਾਵੀਆਂ ਆਉਣਗੀਆਂ।
ਜੀ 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 ਜੀ,
ਹਾਂਜੀ, ਇੱਕ ਨੰਬਰ ਤੇ ਜਿਹੜੀ ਆ ਉਹ ਉੱਪਰ ਆਊਗੀ, 2 ਨੰਬਰ ਵਾਲੀ ਉਦੋਂ ਥੱਲੇ ਤੇ ਉਹ ਥੱਲੇ ਨੂੰ ਆਉਣਗੀਆਂ ਦੱਖਣ ਵਾਲੇ ਪਾਸੇ।
ਠੀਕ ਹੈ ਸਰ। ਤੇ ਆਪਾਂ ਅੱਜ ਹੋਰ ਨਵੇਂ ਸਵਾਲ ਲੈ ਕੇ ਆਏ ਹਾਂ ਜਿਹੜੇ ਤੁਸੀਂ ਕਮੈਂਟਾਂ ਦੇ ਵਿੱਚ ਕੀਤੇ ਹੋਏ। ਤੇ ਇੱਕ ਸਾਡੀ ਬੇਨਤੀ ਹੈ, ਜਿਹੜਾ ਵੀ ਤੁਸੀਂ ਸਵਾਲ ਕਰਦੇ ਹੋ ਉਹ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਤੇ ਸ਼ਾਰਟ ਦੇ ਵਿੱਚ ਕਰਨ ਦੀ ਖੇਚਲਾ ਕਰਿਆ ਕਰੋ ਤੇ ਇੱਕ ਜ਼ਿਲ੍ਹਾ ਜਾਂ ਪਿੰਡ ਜ਼ਰੂਰ ਲਿਖਿਆ ਕਰੋ। ਇੱਕ ਸਾਡੇ ਫੇਸਬੁੱਕ ਪੇਜ ਤੇ ਇੱਕ ਸਟਾਰ the option on ਹੋਊਗੀ, ਜੇ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਸਾਡੀ ਬੇਨਤੀ ਹੈ ਤਾਂ ਸਾਨੂੰ ਸਟਾਰ ਭੇਜਣ ਦੀ ਖੇਚਲਾ ਜ਼ਰੂਰ ਕਰਿਆ ਕਰੋ। ਸਰ, ਸਾਡੇ ਚੈਨਲ ਤੇ ਸਵਾਗਤ ਕਰਦੇ, ਸਮਾਂ ਦੇਣ ਦੇ ਲਈ ਮਿਹਰਬਾਨੀ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਇੱਕ ਕੋਈ ਪੁਰਾਣਾ ਇੰਤਕਾਲ ਕਿਵੇਂ ਕਰਵਾ ਸਕਦੇ ਹਾਂ?
ਪੁਰਾਣਾ ਇੰਤਕਾਲ ਜਿਸ ਤਰ੍ਹਾਂ ਆਪਾਂ ਆਮ ਰਜਿਸਟਰੀਆਂ ਦੇ ਇੰਤਕਾਲ ਕਰਾਉਂਦੇ ਆ ਜੀ, ਪਟਵਾਰੀ ਲਵੇ ਜਾ ਕੇ ਰਜਿਸਟਰੀ ਦਿਓ, ਜੇ ਉਹਦੇ ਨਾਂ ਬੰਦੇ ਨਾਲ ਰਕਬਾ ਖੜ੍ਹਿਆ ਜਿਹਨੇ ਵੇਚਿਆ ਸੀ, ਜੇ ਉਹਦੇ ਨਾਂ ਰਕਬਾ ਖੜ੍ਹਿਆ ਤਾਂ ਇੰਤਕਾਲ ਹੋ ਜਾਊਗਾ।
ਹਾਂਜੀ ਜੀ ਹਾਂਜੀ, ਹੂੰ ਹੂੰ ਹੂੰ
ਜੇ ਉਹ ਬੰਦੇ ਦੇ ਨਾਂ ਰਕਬਾ ਨਹੀਂ ਰਿਹਾ, ਰਕਬਾ ਵੇਚ ਗਿਆ, ਫਿਰ ਤਾਂ ਇੰਤਕਾਲ ਹੋਣੀ ਨਹੀਂ ਜੀ। ਫਿਰ ਤਾਂ ਆਪਣੀ ਗਲਤੀ ਹੈ ਜੇ ਆਪਾਂ ਪਹਿਲਾਂ ਇੰਤਕਾਲ ਨਹੀਂ ਕਰਾਇਆ ਹੈ।
ਠੀਕ ਹੈ ਜੀ। ਇੱਕ ਲਿਮਟ ਵਾਲੀ ਜ਼ਮੀਨ ਦਾ ਤਬਾਦਲਾ ਨਹੀਂ ਹੁੰਦਾ, ਸਾਂਝੀ Khewat ਵਿੱਚ ਲਿਮਟਾਂ ਕਾਫੀ ਹਨ।
ਇਹਦਾ ਇੰਤਕਾਲ ਤਾਂ ਜਾਣੀ ਕਿ ਫੱਕ ਕਰੇ ਤੋਂ ਬਗੈਰ ਇੰਤਕਾਲ ਹੋਣੀ ਨਹੀਂ ਤਬਾਦਲੇ ਦਾ ਜੀ।
ਠੀਕ ਆ,
ਪਹਿਲਾਂ ਲੋਨ ਭਰਨਾ ਪੈਣਾ ਤਾਂ ਹੀ ਹੋਣਾ, ਚਾਹੇ ਘੱਟ ਲੋਨ ਨੇ ਚਾਹੇ ਵੱਧ ਲੋਨ ਨੇ, ਇਹਦਾ ਕੋਈ ਮਤਲਬ ਨਹੀਂ।
ਠੀਕ ਆ। ਸਰ, ਗੈਰ ਮੁਮਕਿਨ ਪਹਾੜੀ ਜ਼ਮੀਨ ਦੀ ਲਿਮਟ ਬਣ ਸਕਦੀ ਹੈ ਜਾਂ ਨਹੀਂ?
ਗੈਰ ਮੁਮਕਿਨ ਦਾ ਮਤਲਬ ਇਹ ਹੁੰਦਾ ਹੈ ਜਿਹੜੀ ਜ਼ਮੀਨ ਕਾਸ਼ਤ ਨਹੀਂ ਕੀਤੀ ਜਾ ਸਕਦੀ ਉਹ ਜ਼ਮੀਨ ਗੈਰ ਮੁਮਕਿਨ ਹੁੰਦੀ ਹੈ। ਜਿਸ ਤਰ੍ਹਾਂ ਕੋਈ ਸਕੂਲ ਬਣ ਜੇ, ਕੋਈ ਉਹ 'ਤੇ ਬਿਲਡਿੰਗ ਬਣਾ ਲਈਏ, ਜਾਂ ਜਾਣੀ ਕਿ ਕਿਸੇ ਕਿਸਮ ਦੀ ਕੋਈ ਵੀ ਉਹ 'ਤੇ ਇਮਾਰਤ ਉਸਾਰੀ ਜਾਂ ਕੁਛ ਵੀ ਹੋ ਜੇ ਜਿੱਥੇ ਫਸਲ ਨਹੀਂ ਬੀਜੀ ਜਾ ਸਕਦੀ, ਉਹ ਜ਼ਮੀਨ ਗੈਰ ਮੁਮਕਿਨ ਹੁੰਦੀ ਹੈ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ।
ਜਿਹੜੀ ਲਿਮਟ ਹੈ, ਲਿਮਟ ਬੈਂਕ ਤਾਂ ਦਿੰਦਾ ਹੈ ਜ਼ਮੀਨ ਨੂੰ ਕਾਸ਼ਤ ਕਰਨ ਵਾਸਤੇ, ਵਾਹੁਣ ਬੀਜਣ ਵਾਸਤੇ, ਉਹ ਤੋਂ ਆਮਦਨ ਪੈਦਾ ਕਰਨ ਵਾਸਤੇ।
ਹਾਂਜੀ ਹਾਂਜੀ ਹਾਂ
ਗੈਰ ਮੁਮਕਿਨ ਰਕਬੇ ਤੋਂ ਆਮਦਨ ਨਹੀਂ ਪੈਦਾ ਹੋਣੀ, ਉਹ 'ਤੇ ਲਿਮਟ ਕਾਹਦੀ ਬਣਾਉਣਗੇ ਜੀ?
ਜੀ,
ਇਸ ਕਰਕੇ ਗੈਰ ਮੁਮਕਿਨ ਰਕਬੇ 'ਤੇ ਨਹੀਂ ਲਿਮਟ ਬਣ ਸਕਦੀ।
ਠੀਕ ਹੈ ਜੀ। ਜੇਕਰ ਵਸੀਅਤ ਕਰਾਉਣ ਵਾਲੇ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਵਸੀਅਤ ਕਿੰਨੇ ਸਮੇਂ ਤੱਕ ਵੈਲਿਡ ਰਹਿੰਦੀ ਆ?
ਵਸੀਅਤ ਤਾਂ ਜਾਣੀ ਕਿ ਆਪਾਂ ਜਿਹੜੀ ਵਸੀਅਤ ਹੈ, ਜੇ ਆਪਾਂ ਇਹਨੂੰ ਨਹੀਂ ਕਰਾਉਂਦੇ, ਕੋਈ ਵਾਰਸ ਦੂਆ ਜਿਹੜੇ ਦੇ ਨਾਂ ਨਹੀਂ ਵਸੀਅਤ ਹੋਈ ਸਿੱਧੀ ਵਿਰਾਸਤ ਕਰਾ ਦਿੰਦਾ, ਫਿਰ ਆਪਾਂ ਨੂੰ ਉਹ 'ਚ ਨੁਕਸਾਨ ਹੋ ਜਾਣਾ ਜੀ।
ਹਾਂਜੀ।
ਫਿਰ ਆਪਾਂ ਅਪੀਲਾਂ ਪਾਵਾਂਗੇ, ਕੇਸ ਕਰ ਲੜਦੇ ਫਿਰਾਂਗੇ।
ਹੂੰ ਹੂੰ ਹੂੰ
ਆਪਾਂ ਨੂੰ ਜਦੋਂ ਵਸੀਅਤ ਕਰਾਈ ਹੋਈ ਹੈ ਤਾਂ ਉਹਦਾ ਵਸੀਅਤ ਦਾ ਇੰਤਕਾਲ ਆਪਾਂ ਨੂੰ ਜਲਦੀ ਕਰਾ ਲੈਣਾ ਚਾਹੀਦਾ, ਲੇਟ ਕਿਉਂ ਕਰਨਾ ਆਪਾਂ ਨੇ ਜੀ?
ਠੀਕ ਹੈ ਜੀ।
ਨਹੀਂ ਤਾਂ ਪਟਵਾਰੀ ਲਵੇ ਜਾ ਕੇ, ਹੁਣ ਸਪੋਜ਼ ਕਰੋ ਚਾਰ ਮੁੰਡੇ ਨੇ ਜੀ, ਇੱਕ ਦੇ ਨਾਂ ਵਸੀਅਤ ਕਰ ਗਿਆ, ਤਿੰਨ ਮੁੰਡਿਆਂ ਦੇ ਨਾਂ ਕੀਤੀ ਨਹੀਂ, ਉਹਦੀ ਆਪਦੀ ਜ਼ਮੀਨ ਖਰੀਦੀ ਹੋਈ ਸੀ ਬਾਪ ਦੀ, ਉਹ ਜਿਹਨੂੰ ਮਰਜ਼ੀ ਦੇ ਸਕਦਾ।
ਹੂੰ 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 ਬਿਲਕੁਲ ਠੀਕ ਠੀਕ ਆ।
ਹੁਣ ਜਿਹੜੇ ਤਿੰਨਾਂ ਨਾਂ ਨਹੀਂ ਕਰਾਈ, ਉਹ ਆਪਦਾ ਫਾਇਦਾ ਉਠਾ ਜਾਣਗੇ, ਉਹ ਪਹਿਲਾਂ ਜਾ ਕੇ ਕਰਾ ਲੈਣਗੇ, ਉਹ ਚਾਰਾਂ ਨਾਂ ਇੰਤਕਾਲ ਕਰਾ ਲੈਣਗੇ।
ਹੂੰ ਹੂੰ
ਉਹ ਵਸੀਅਤ ਬਾਅਦ ਚ ਚੱਕੀ ਫਿਰੀ ਜਾਵੇ, ਅਪੀਲਾਂ ਪਾਉਂਦਾ ਰਹੂਗਾ, ਲੜਾਈ ਝਗੜੇ ਹੋਣਗੇ, ਕੀ ਫਾਇਦਾ ਜੀ? ਆਪਦਾ ਨਾਲ ਦੀ ਨਾਲ ਕਰਾ ਲੈਣੀ ਚਾਹੀਦੀ ਹੈ, ਟਾਈਮ ਕਿਉਂ ਲਗਾਉਣਾ ਜੀ?
ਠੀਕ ਹੈ ਸਰ। ਸਾਡੇ ਦੋ ਪਰਿਵਾਰ ਨੇ, ਇੱਕ ਪਰਿਵਾਰ ਸੰਗਰੂਰ ਵਾਲੀ ਜ਼ਮੀਨ ਵਾਹੁੰਦਾ ਤੇ ਦੂਜਾ ਮਾਨਸਾ ਵਾਲੀ, ਪਰ ਸਾਡਾ ਟੱਕ ਸਾਂਝਾ ਹੈ। ਜੇਕਰ ਅਸੀਂ ਆਪਣੀ ਵਾਹੁਣ ਵਾਲੀ ਜ਼ਮੀਨ ਦੀ ਸਹਿਮਤੀ ਨਾਲ ਤਕਸੀਮ ਕਰਵਾਉਣੀ ਚਾਹੁੰਦੇ ਹਾਂ ਤਾਂ ਇਹ ਹੋ ਜਾਵੇਗੀ ਜਾਂ ਤਬਾਦਲਾ ਕਰਵਾਈਏ?
ਚਾਹੇ ਤੁਸੀਂ ਤਬਾਦਲਾ ਵੀ ਕਰ ਸਕਦੇ ਹੋ, ਤਕਸੀਮ ਵੀ ਕਰ ਸਕਦੇ ਹੋ, ਦੋ ਚੀਜ਼ਾਂ ਕਰ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਜਿਹਦਾ ਜਾਣੀ ਕਿ ਤੁਹਾਡੀ ਦੋਏ ਥਾਂ ਤੇ ਬਰਾਬਰ ਜ਼ਮੀਨ ਹੈ, ਫਿਰ ਤਾਂ ਤਬਾਦਲਾ ਵੀ ਹੋ ਸਕਦਾ, ਤਕਸੀਮ ਵੀ ਹੋ ਸਕਦੀ ਹੈ।
ਠੀਕ ਹੈ ਜੀ।
ਜੇ ਜ਼ਮੀਨ ਕਿਤੇ ਇੱਕ ਪਿੰਡ 'ਚ ਵੱਧ ਹੈ, ਉੱਥੇ 10 ਕਿੱਲੇ ਨੇ, ਦੂਏ ਪਿੰਡ 'ਚ 5 ਕਿੱਲੇ ਨੇ, ਫਿਰ ਤਾਂ ਆਪਾਂ ਨੂੰ ਜਿਹੜੀ ਜਿੱਥੇ 10 ਕਿੱਲੇ ਨੇ, ਉਹ 10 ਕਿੱਲਿਆਂ 'ਚ ਵੀ ਰਕਬਾ ਮਿਲਣਾ ਹੈ।
ਹਾਂਜੀ। ਠੀਕ ਹੈ ਜੀ। ਹੂੰ ਹੂੰ ਹੂੰ
ਇਹ ਤਾਂ ਹੈ ਨਹੀਂ ਵੀ ਇੱਕ ਥਾਂ ਤੇ 5 ਕਿੱਲੇ ਲੈ ਕੇ ਦੂਆ 10 ਕਿੱਲੇ ਛੱਡ ਦੂਗਾ।
ਠੀਕ ਹੈ ਜੀ।
ਉਹ ਤਾਂ ਫਿਰ ਜਾਣੀ ਕਿ ਤਕਸੀਮ ਰਾਹੀਂ ਜਿਹੜੀ ਕੁਛ ਹਿੱਸਾ ਉਹਦਾ ਉੱਥੇ ਰਹਿ ਜੂ, ਕੁਛ ਉੱਥੇ ਤਕਸੀਮ ਵੀ ਹੋ ਸਕਦੀ ਹੈ, ਤਬਾਦਲਾ ਵੀ ਹੋ ਸਕਦਾ।
ਠੀਕ ਹੈ ਜੀ। ਮਤਲਬ ਦੋਨੇ ਚੀਜ਼ਾਂ ਹੋ ਸਕਦੀਆਂ ਨੇ, ਦੋਵੇਂ ਸਹਿਮਤੀ ਤੇ ਹੋਣਗੇ।
ਹਾਂ, ਦੋਨੇ ਹੋ ਸਕਦਾ। ਹਾਂ, ਹੋਣਗੇ ਸਹਿਮਤੀ ਨਾਲੇ, ਸਹਿਮਤੀ ਤੋਂ ਬਗੈਰ ਨਹੀਂ ਹੋ ਸਕਦਾ।
ਠੀਕ ਹੈ। ਠੀਕ ਹੈ ਸਰ। ਤੇ ਇੱਕ 1993 ਵਿੱਚ ਕਹਿੰਦਾ ਮੇਰੇ ਪਿਤਾ ਨੇ ਜ਼ਮੀਨ ਖਰੀਦੀ ਪਰ ਇੰਤਕਾਲ ਨਹੀਂ ਕਰਵਾਇਆ ਤੇ ਹੁਣ ਪਿਤਾ ਜੀ ਦੀ ਮੌਤ ਹੋ ਚੁੱਕੀ, ਹੁਣ ਇੰਤਕਾਲ ਹੋ ਸਕਦਾ?
ਹਾਂ, ਇੰਤਕਾਲ ਤਾਂ ਜਾਣੀ ਕਿ ਪਿਤਾ ਦੇ ਨਾਂ ਤੇ ਹੋਣਾ, ਚਾਹੇ ਉਹਦੀ ਮੌਤ ਹੋ ਗਈ, ਕੋਈ ਚੱਕਰ ਨਹੀਂ ਹੈ।
19। ਠੀਕ ਹੈ ਜੀ।
ਜਿਹਦੇ ਨਾਂ ਰਜਿਸਟਰੀ ਹੋਈ ਹੈ, ਉਹਦੇ ਨਾਂ ਹੀ ਇੰਤਕਾਲ ਹੋਣਾ ਹੈ।
ਜੀ ਸਰ।
ਜਦੋਂ ਉਹਦੇ ਨਾਂ ਇੰਤਕਾਲ ਹੋ ਗਿਆ, ਉਸ ਤੋਂ ਬਾਅਦ ਵਿਰਾਸਤ ਕਰਾ ਸਕਦੇ ਹਾਂ ਆਪਾਂ। ਜੇ ਉਹਨੇ ਆਪਣੇ ਨਾਂ ਵਸੀਅਤ ਕੀਤੀ ਹੈ, ਵਸੀਅਤ ਮੁਤਾਬਕ ਕਰਾ ਸਕਦੇ, ਨਹੀਂ ਜਨਰਲ ਵਿਰਾਸਤ ਜਿਹੜੇ ਵੀ ਜਾਇਜ਼ ਵਾਰਸ ਨੇ ਸਾਰਿਆਂ ਨੂੰ ਹੋ ਜਾਣੀ ਹੈ।
ਜੀ ਜੀ।
ਆਪਾਂ ਵਿਰਾਸਤ ਬਾਅਦ ਚ ਕਰਾ ਸਕਦੇ ਹਾਂ, ਮੁੰਡਿਆਂ ਨੂੰ ਇੰਤਕਾਲ ਨਹੀਂ ਹੋ ਸਕਦਾ, ਹੋਣਾ ਬਾਪ ਨੂੰ ਹੈ ਜਿਹਦੇ ਨਾਂ ਰਜਿਸਟਰੀ ਹੋਈ ਹੈ।
ਠੀਕ ਹੈ ਸਰ। ਇੱਕ 1959 ਰਹਿਣ ਜ਼ਮੀਨ ਦਾ ਇੰਤਕਾਲ ਹੋ ਸਕਦਾ ਜਾਂ ਨਹੀਂ?
ਨਹੀਂ, 1959 ਦਾ ਇੰਤਕਾਲ ਨਹੀਂ ਹੋਣਾ, ਕਿਉਂਕਿ 61 62 ਚ ਤਕਰੀਬਨ ਮਰਬਾ ਬੰਦੀਆਂ ਹੋ ਗਈਆਂ ਜੀ।
ਜੀ।
1959 ਤੇ ਪਹਿਲੇ ਪੁਰਾਣੇ ਨੰਬਰ ਸੀ ਜੀ, ਉਹਨਾਂ ਦਾ ਤਾਂ ਹੁਣ ਗਹਿਣੇ ਦਾ ਇੰਤਕਾਲ ਹੋਣ ਦਾ ਮਤਲਬ ਹੀ ਨਹੀਂ, ਹੋਣਾ ਨਹੀਂ ਜੀ।
ਠੀਕ ਹੈ ਜੀ। ਜੀ ਵੱਲੋਂ ਰਜਿਸਟਰੀ ਬਜ਼ੁਰਗਾਂ ਵੱਲੋਂ ਹੋਈ ਹੋਵੇ ਪਰ ਇੰਤਕਾਲ ਵਾਰਸਾਂ ਦੇ ਨਾਮ ਫਿਰ ਤੋਂ ਹੋ ਜਾਵੇ ਤੇ ਬਜ਼ੁਰਗਾਂ ਦੇ ਵਾਰਸਾਂ ਨੂੰ ਕੁਝ ਮਿਲ ਸਕਦਾ ਹੈ ਜਾਂ ਨਹੀਂ? ਤੇ ਲਿਮਟਾਂ ਬਜ਼ੁਰਗਾਂ ਦੇ ਵਾਰਸਾਂ ਨੇ ਜ਼ਮੀਨ ਤੇ ਚੁੱਕੀ ਹੋਈ ਆ, ਤੇ ਇਸ ਬਾਰੇ ਕੁਝ ਦੱਸਿਆ ਜਾਵੇ ਜੋ ਬਜ਼ੁਰਗਾਂ ਦੀ ਮੌਤ ਹੋ ਚੁੱਕੀ।
ਬਜ਼ੁਰਗਾਂ ਜੇ ਬੰਦੇ ਨੇ ਜਿਹੜੇ ਨੇ ਜ਼ਮੀਨ ਖਰੀਦੀ ਸੀ, ਉਹਨੇ ਇੰਤਕਾਲ ਨਹੀਂ ਕਰਾਇਆ, ਉਹਦੀ ਉਸ ਤੋਂ ਬਾਅਦ ਬਜ਼ੁਰਗ ਦੀ ਡੈਥ ਹੋ ਜਾਂਦੀ ਹੈ, ਬਜ਼ੁਰਗਾਂ ਦੇ ਵਾਰਸਾਂ ਨੂੰ ਜ਼ਮੀਨ ਚੜ੍ਹ ਜਾਂਦੀ ਹੈ।
ਹਾਂਜੀ। ਹਾਂਜੀ।
ਜੇ ਉਹ ਲੋਨ ਲੈ ਲੈਂਦੇ ਨੇ, ਉਹ ਲੋਨ ਭਰੇ ਬਗੈਰ ਜਾਣੀ ਕਿ ਇੰਤਕਾਲ ਨਹੀਂ ਬੰਦੇ ਦਾ ਖਰੀਦਦਾਰ ਦਾ ਹੁੰਦਾ ਹੈ।
ਹਾਂਜੀ। ਠੀਕ ਹੈ ਜੀ।
ਜਦੋਂ ਉਹ ਲੋਨ ਭਰਿਆ ਜਾਊ, ਉਸ ਤੋਂ ਬਾਅਦ ਹੀ ਇੰਤਕਾਲ ਹੋਊਗਾ।
ਠੀਕ ਆ।
ਉਹਨਾਂ ਨੂੰ ਕੁਝ ਨਹੀਂ ਮਿਲਣਾ, ਪੈਸੇ ਉਹਨਾਂ ਨੂੰ ਭਰਨੇ ਪੈਣਗੇ ਜਿਹਨੇ ਲੋਨ ਲਿਆ।
ਠੀਕ ਆ।
ਜੇ ਉਹ ਜ਼ਮੀਨ ਪਹਿਲਾਂ ਵਿਕੀ ਹੋਈ ਹੈ ਤਾਂ ਉਹਨਾਂ ਨੂੰ ਇਹ ਤਾਂ ਪਤਾ ਹੀ ਸੀ ਵੀ ਸਾਡੇ ਪਿਓ ਨੇ ਵੇਚੀ ਹੋਈ ਹੈ, ਉਹਨਾਂ ਨੂੰ ਲੋਨ ਲੈਣਾ ਨਹੀਂ ਚਾਹੀਦਾ ਸੀ, ਤਾਂ ਬੈਂਕ ਉਹਨਾਂ ਦੀ ਹੋਰ ਜ਼ਮੀਨ ਤੋਂ ਰਿਕਵਰ ਕਰ ਸਕਦਾ ਹੈ।
ਹੂੰ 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 ਬਿਲਕੁਲ।
ਲੋਨ ਤਾਂ ਜਿਹਨੇ ਲਿਆ ਉਸ ਨੂੰ ਭਰਨਾ ਪੈਣਾ ਨਾ, ਉਹਦੀ ਥਾਂ ਤੇ ਜਿਹੜੇ ਬੰਦੇ ਨੇ ਜ਼ਮੀਨ ਖਰੀਦੀ ਹੈ ਉਹ ਕਿਉਂ ਭਰੂਗਾ?
ਜੀ ਜੀ।
ਇਹ ਤਾਂ ਬੈਂਕ ਨੇ ਵੀ ਦੇਖਣਾ, ਜਦੋਂ ਬੰਦਾ ਖਰੀਦਦਾਰ ਹੈ, ਕਬਜ਼ਾ ਉਹ ਕਰੀ ਬੈਠੇ ਹੈ, ਜੇ ਮਾਲਕ ਉਹਨਾਂ ਨੂੰ ਖੜੀ ਉਹਨਾਂ ਨੂੰ ਲੋਨ ਕਿਉਂ ਦਿੱਤਾ?
ਹਾਂ, ਇਹ ਖਰੀਦਦਾ। ਹੂੰ ਬਿਲਕੁਲ।
ਅਸੀਂ ਜਿੰਨੇ ਵੀ ਸਵਾਲਾਂ ਦਾ ਜਵਾਬ ਦਿੱਤਾ ਤੇ ਬਾਕੀ ਜੇਕਰ ਕੋਈ ਸਵਾਲ ਰਹਿ ਵੀ ਗਏ ਤਾਂ ਸਾਨੂੰ ਅਗਲੀ ਵੀਡੀਓ ਵਿੱਚ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਾਡੀ ਵੀਡੀਓ ਤੇ ਸਟਾਰ ਦੀ ਆਪਸ਼ਨ ਆਉਣਾ ਤਾਂ ਕਿਰਪਾ ਕਰਕੇ ਸਟਾਰ ਭੇਜਣ ਦੀ ਜ਼ਰੂਰ ਖੇਚਲਾ ਕਰਿਆ ਕਰੋ। ਤੇ ਤੁਹਾਡਾ ਵੀ ਧੰਨਵਾਦ ਤੇ ਸਰ ਦਾ ਵੀ ਧੰਨਵਾਦ ਤਹਿ ਦਿਲੋਂ ਇੱਕ ਵਾਰ ਫਿਰ ਤੋਂ ਧੰਨਵਾਦ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਤੇ ਵੀਡੀਓ ਆਪਣੇ ਉਰਦੂ ਦੇ, ਫਾਰਸੀ ਦੇ ਸ਼ਬਦ ਹੁੰਦੇ ਨੇ, ਉਹਨਾਂ ਬਾਰੇ ਵੀ ਕੋਈ ਸਵਾਲ ਆ ਤਾਂ ਸਾਨੂੰ ਉਹ ਵੀ ਕਮੈਂਟ ਕਰਕੇ ਦੱਸੋ, ਤਾਂ ਉਹ ਵੀਡੀਓ ਵੀ ਅਸੀਂ ਜਲਦੀ ਲੈ ਕੇ ਆਵਾਂਗੇ।